ਨਾਮਧਾਰੀ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਸਿਵਲ ਹਸਪਤਾਲ ਪਹੁੰਚੇ ਹੋ ਤੁਸੀਂ?
ਮੈਂ ਸ਼ਨੀਵਾਰ ਇੱਥੇ ਮੈਨੂੰ ਕਿਸੇ ਨੇ, ਇਹਨਾਂ ਨੇ, ਭਾਈ ਸਾਹਿਬ ਉਹਨਾਂ ਨੇ ਮੈਨੂੰ ਬੁਲਾਇਆ ਵੀ ਇੱਥੇ ਡਿਲੀਵਰੀ ਹੋਣੀ ਹੈ ਕਿਸੇ ਲੇਡੀਜ਼ ਨੂੰ ਤੇ ਇੱਥੇ ਗੱਲ ਨਹੀਂ ਸੁਣਦੇ ਪਏ, ਤੇ ਸ਼ੰਕਰ ਜੀ ਵੀ ਨਾਲ ਸੀ ਇਹਨਾਂ ਦੇ। ਮੈਂ ਆਇਆ ਤੇ ਮੈਂ ਇਹਨਾਂ ਐਸਐਮਓ ਸਾਹਿਬ ਨੂੰ ਮਿਲਿਆ। ਐਸਐਮਓ ਸਾਹਿਬ ਕਹਿੰਦੇ ਵੀ ਸਾਡੇ ਕੋਲ ਡਾਕਟਰ ਨਹੀਂ ਹੈਗਾ, ਲੇਡੀਜ਼ ਡਾਕਟਰ ਨਹੀਂ ਹੈਗਾ, ਤੇ ਤੁਸੀਂ ਇਹਨੂੰ ਫਰੀਦਕੋਟ ਲੈ ਜਾਓ ਤੇ ਮੈਂ ਤੁਹਾਨੂੰ ਫ੍ਰੀ ਐਂਬੂਲੈਂਸ ਦਿਵਾ ਸਕਣਾ। ਤੇ ਮੈਨੂੰ ਇੰਨੀ ਸਮਝ ਨਹੀਂ ਸੀ, ਮੈਂ ਵੀ ਰਾਜੀ ਹੋ ਗਿਆ। ਨਾ ਤਾਂ ਐਸਐਮਓ ਸਾਹਿਬ ਨੇ ਵੇਖਿਆ ਸੀ ਡ- ਕੁੜੀਆਂ ਨੂੰ, ਨਾ ਤਾਂ ਐਸਐਮਓ ਸਾਹਿਬ ਨੇ ਉਸ ਕੁੜੀ ਨੂੰ ਦੇਖਿਆ ਜਿਹੜਾ ਬੱਚਾ ਹੋਣ ਵਾਲਾ ਸੀ, ਤੇ ਨਾ ਮੈਂ ਵੇਖਿਆ, ਤੇ ਮੈਂ ਰਾਜੀ ਹੋ ਗਿਆ। ਇਹ ਇੱਕ ਸ਼ੰਕਰ ਏ, ਇਹ ਇਹਨਾਂ ਦੇ ਨਾਲ ਆਇਆ ਸੀ, ਇਹਨੇ ਸਿਆਣੀ ਗੱਲ ਕੀਤੀ। ਇਹ ਕਹਿੰਦਾ ਜੀ ਆਪਾਂ ਇੱਥੋਂ ਹੀ ਪ੍ਰਾਈਵੇਟ ਕਰਾ ਲੈਂਦੇ ਆ, ਤੇ ਇਹਨਾਂ ਦੇ ਕਹਿਣ ਮੁਤਾਬਕ ਨਹੀਂ, ਇਹਨਾਂ ਨੂੰ ਵੀ ਪੁੱਛ ਲਿਆ ਜੇ। ਇਹ ਜਦੋਂ ਆਏ ਨੇ, ਆ ਕੇ ਇਹਨਾਂ ਨੂੰ ਕੋਈ ਸਟਰਕਚਰ ਨਹੀਂ ਦਿੱਤਾ ਉੱਤੇ ਜਾਣ ਵਾਸਤੇ, ਉੱਤੇ ਲੈ ਕੇ ਗਏ ਨੇ। ਚਾਰ ਘੰਟੇ ਇਹਨਾਂ ਨੂੰ ਇੱਥੇ ਰੱਖਿਆ। ਚਾਰ ਘੰਟੇ ਬਾਅਦ ਕਹਿੰਦੇ ਬੱਚਾ ਪੁੱਠਾ ਉੱਤੇ ਅੜਿਆ ਹੋਇਆ ਹੈ ਤੇ ਤੁਸੀਂ ਇਹਨੂੰ ਚਾਰ ਘੰਟੇ ਬਾਅਦ ਦੱਸਿਆ। ਇਹਦੀ ਸਿਆਣਪ ਨਾਲ ਜਾਂ ਇਹਦੀ ਦਲੇਰੀ ਨਾਲ ਇਹ ਕਿਸੇ ਹੋਰ ਹਸਪੀਟਲ ਲੈ ਗਏ ਤੇ ਉੱਥੇ ਦਸ ਮਿੰਟਾਂ ਬਾਅਦ ਹੀ ਬੱਚਾ ਹੋ ਗਿਆ, ਲੜਕਾ ਹੋਇਆ, ਬਿਲਕੁਲ ਸਵਸਥ ਹੋਇਆ, ਨੋਰਮਲ ਹੋਇਆ। ਉਹਨਾਂ ਨੇ ਤਕਰੀਬਨ ਤੇਈ ਹਜ਼ਾਰ ਮੰਗਿਆ ਤੇ ਇਹਨਾਂ ਨੇ ਅਠਾਰਾਂ ਹਜ਼ਾਰ ਦਿੱਤਾ। ਇੱਕ ਐਸ ਅਠਾਰਾਂ ਹਜ਼ਾਰ ਦੀ ਭਰਪਾਈ ਕੌਣ ਕਰੇਗਾ? ਜੇ ਮੇਰੀ ਜਾਂ ਐਸਐਮਓ ਸਾਹਿਬ ਦੀ ਗਲਤੀ ਨਾਲ ਅਸੀਂ ਫਰੀਦਕੋਟ ਭੇਜ ਦਿੰਦੇ ਤੇ ਉਹਦੇ ਬੱਚੇ ਤੇ ਬੱਚੇ ਦੀ ਮਾਂ ਦੀ ਮੌਤ ਹੋ ਜਾਂਦੀ, ਇਹਦਾ ਜ਼ਿੰਮੇਵਾਰ ਕੌਣ ਸੀ? ਮੈਂ ਤਾਂ ਆਪਦੀ ਆਪ ਨੂੰ ਸਾਰੀ ਉਮਰ ਕੋਸਣਾ ਸੀ। ਇਹ ਜਿਹੜਾ ਪਹਿਲਾਂ ਉੱਤੇ ਅੱਗੇ ਉਹ ਦੂਸਰੇ ਪਹਿਲੇ ਜਿਹੜਾ ਪੁਰਾਣਾ ਹਸਪੀਟਲ ਸੀ, ਉੱਥੇ ਵੀ ਇਹੀ ਕੰਮ ਹੁੰਦਾ ਸੀ। ਲੇਡੀਜ਼ ਜਿਹੜੀਆਂ ਨਰਸਾਂ ਨੇ ਉੱਤੇ, ਉਹ ਡਰਾ ਦਿੰਦੀਆਂ ਸੀ, ਬੱਚਾ ਪੁੱਠਾ ਜੀ, ਫਲਾਣਾ ਜੀ, ਢਮਕਾਣਾ ਜੀ, ਪ੍ਰਾਈਵੇਟ ਡਾਕਟਰਾਂ ਕੋਲ ਇਹ ਭੇਜ ਦਿੰਦੇ ਨੇ ਤੇ ਉਸ ਤੋਂ ਬਾਅਦ ਮੋਟੀ ਰਕਮ ਲੈਂਦੇ ਨੇ। ਇਹ ਗੱਲ ਮੈਂ ਉੱਤੇ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਕੀਤੀ, ਉਹਨਾਂ ਨੂੰ WhatsApp ਵੀ ਪਾਇਆ ਤੇ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਡਾਕਟਰ ਬਲਬੀਰ ਸਿੰਘ ਜੀ ਨੂੰ, ਉਹਨਾਂ ਨੂੰ ਜਵਾਬ ਵੀ ਦੇਣਾ ਚਾਹੀਦਾ ਸੀ। ਤੇ ਉਹਨਾਂ ਦੇ ਅਸੀਂ, ਚਾਹੇ ਉਹ ਸਾਡੇ ਨਾਲੋਂ ਛੋਟੇ ਨੇ, ਅਹੁਦੇ 'ਚ ਬਹੁਤ ਵੱਡੇ ਨੇ, ਸਾਰਾ ਇਲਾਕਾ ਨਿਵਾਸੀ ਜਿਹੜੇ ਵੀ ਬਿਮਾਰ ਨੇ, ਸਾਰੇ ਉਹਨਾਂ ਦੇ ਬੱਚਿਆਂ ਤਰ੍ਹਾਂ ਨੇ। ਉਹਨਾਂ ਦਾ ਧਿਆਨ ਦੇਣਾ ਫਾਜ਼ਿਲਕਾ ਦਾ ਲਾਜ਼ਮੀ ਫਰਜ਼ ਹੈ।
ਇਸ ਕਰਕੇ ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਤੁਸੀਂ ਸਾਰੇ ਹੀ ਆਪਾਂ ਧਿਆਨ ਰੱਖਿਆ ਕਰੀਏ ਆਦੇ, ਸਾਡਾ ਫਾਜ਼ਿਲਕਾ ਦਾ ਹਸਪੀਟਲ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਇੱਥੇ ਗਲਤ ਕੰਮ ਨਾ ਹੋਵੇ ਤੇ ਨਾ ਹੀ ਕਿਸੇ ਨੂੰ ਉੱਥੇ ਪ੍ਰਾਈਵੇਟ ਭੇਜਿਆ ਜਾਵੇ।
ਤੁਸੀਂ ਹੁਣ ਕੋਈ ਐਸਐਮਓ ਸਾਹਿਬ ਨਾਲ ਮਿਲੇ ਹੋ, ਗੱਲ ਕੀਤੀ ਹੈ ਕੋਈ ਬਾਤ?
ਨਹੀਂ, ਉਸ ਦਿਨ ਮਿਲਿਆ ਸੀ, ਹੁਣ ਮੈਂ ਤੁਹਾਨੂੰ ਨਾਲ ਲੈ ਕੇ ਆਇਆ, ਹੁਣ ਮਿਲਾਂਗਾ। ਇੱਕ ਇਹਨਾਂ ਨੂੰ ਪੁੱਛ ਲਓ ਵੀ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਜੇ ਕੋਈ ਮੈਂ ਗਲਤ ਗੱਲ ਕੀਤੀ ਤਾਂ ਤਾਂ ਦੱਸ ਦੇ।
ਸਹੀ ਗੱਲ ਕੀਤੀ ਹੈ ਜੀ। ਜੀ, ਤੇ ਹੁਣ ਕੀ ਕਹੋਗੇ ਜਿਹੜੀ ਇਹ ਵਿਵ- ਇਹ ਵਿਵਸਥਾ ਫੈਲੀ ਹੋਈ ਹੈ ਸਿਵਲ ਹਸਪੀਟਲ ਦੇ ਵਿੱਚ?
ਅਵਸਥਾ ਮੈਨੂੰ ਤਾਂ ਕੁਝ ਇੱਥੇ ਵੇਖਣੀ ਗਊਸ਼ਾਲਾ ਬਣਿਆ ਹੋਇਆ ਜੀ, ਤੇ ਨਾ ਹੀ ਕੋਈ ਇੱਥੇ ਐਮਐਲਏ ਸਾਹਿਬ ਧਿਆਨ ਦਿੰਦੇ ਪਏ ਨੇ, ਤੇ ਨਾ ਹੀ ਮੈਂ ਜਿਵੇਂ ਉਹਨਾਂ ਹੈਲਥ ਮਿਨਿਸਟਰ ਸਾਹਿਬ ਨੂੰ ਫੋਨ ਕੀਤਾ ਸੀ, ਉਹਨਾਂ ਨੇ ਚੁੱਕਿਆ ਨਹੀਂ, ਉਹਨਾਂ ਨੂੰ WhatsApp ਕੀਤਾ, ਉਹ ਵੀ ਉਹਨਾਂ ਦਾ ਜਵਾਬ ਨਹੀਂ ਆਇਆ, ਨਾ ਹੀ ਉਹ ਧਿਆਨ ਦਿੰਦੇ ਪਏ ਨੇ।
ਨਹੀਂ, ਐਮਐਲਏ ਸਾਹਿਬ ਦਾ ਕਹਿ ਰਹੇ ਬਹੁਤ ਵਧੀਆ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ, ਕਹਿੰਦੇ ਡਾਕਟਰ ਪੂਰੇ ਲਿਆਂਦੇ ਗਏ ਇੱਥੇ ਜੀ।
ਉਹ ਤਾਂ ਮੈਂ ਉਹ ਤਾਂ ਅਸੀਂ ਕੱਲ ਵੇਖ ਹੀ ਲਿਆ ਨਾ ਜੀ, ਇਹ ਤਾਂ ਕੁਦਰਤੀ ਬੱਚਾ ਤੇ ਉਹਦੀ ਮਾਂ ਦੀ ਜਾਨ ਬਚ ਗਈ, ਉਹ ਵੀ ਸ਼ੰਕਰ ਦੀ ਦਲੇਰੀ ਨਾਲ। ਜੇ ਡਾਕਟਰ ਸਾਹਿਬ ਦੇ ਐਸਐਮਓ ਸਾਹਿਬ ਦੇ ਮਗਰ ਲੱਗ ਜਾਂਦੇ ਜਾਂ ਮੇਰੇ ਮਗਰ ਹੀ ਲੱਗ ਜਾਂਦੇ ਤੇ ਤਾਂ ਵੀ ਦੋਵਾਂ ਦੀ ਜਾਨ ਗਈ ਸੀ।
ਹੂੰ
ਇਹ ਤਾਂ ਸਾਰਾ ਕੁਝ ਆਦਮੀ ਮੇਰੇ ਅੱਖੀ ਵੇਖਿਆਂ ਦੀ ਗੱਲ ਹੈ ਜੀ।
ਤੇ ਹੁਣ ਤੁਸੀਂ ਐਮਐਲਏ ਸਾਹਿਬ ਨੂੰ ਕੋਈ ਕਿਹਾ ਹੈ ਫਿਰ ਇਹਦੇ ਬਾਰੇ?
ਨਹੀਂ ਨਹੀਂ, ਮੈਂ ਕਿਸੇ ਨੂੰ, ਹਰੇਕ ਬੰਦੇ ਨੂੰ ਆਦਿ ਹਰੇਕ ਚੀਜ਼ ਨੌਲੇਜ ਚ ਹੁੰਦੀ ਹੈ। ਇਹ ਤਾਂ ਬੇਵਕੂਫ ਹੁੰਦਾ ਜਿਹੜਾ ਉਹਨੂੰ ਕਹੀ ਜਾਵੇ ਵੀ ਇੱਥੇ ਆ ਹੁੰਦਾ ਪਿਆ, ਉਹਨਾਂ ਨੂੰ ਹਰੇਕ ਚੀਜ਼ ਨੌਲੇਜ ਚ ਹੁੰਦੀ ਹੈ, ਭਾਵੇਂ ਕੋਈ ਅਫਸਰ ਤੇ ਭਾਵੇਂ ਕੋਈ ਸਿਆਸਤੀ ਮੰਨੇ ਜਾਂ ਨਾ ਮੰਨੇ, ਉਹਨਾਂ ਦੀ ਮਰਜ਼ੀ ਹੈ। ਸਾਡੇ ਸ਼ਹਿਰ ਦੇ ਐਮਐਲਏ ਸਾਹਿਬ ਨੇ, ਅਸੀਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ।
ਤੁਹਾਡਾ ਜੀ?
ਮੇਰਾ ਨਾਮ ਸ਼ੰਕਰ ਲਾਲ ਹੈ ਜੀ, ਮੈਂ ਪਿੰਡ ਚੁਆੜਿਆਂ ਵਾਲੇ ਦਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਗੱਲ ਕੀ ਹੋਈ ਸੀ?
ਗੱਲ ਇਹ ਹੈ ਜੀ, ਇਸ ਭਾਈ ਸਾਹਿਬ ਦੇ ਮਿਸਿਸ ਦੇ ਬੱਚਾ ਹੋਣ ਵਾਲਾ ਸੀਗਾ। ਇਹਨਾਂ ਨੇ ਮੈਨੂੰ ਸਵੇਰੇ ਫੋਨ ਕੀਤਾ ਜੀ ਸੱਤ ਵਜੇ, ਕਹਿੰਦੇ ਵੀ ਦਰਦਾਂ ਹੋ ਰਹੀਆਂ ਨੇ ਤੇ ਡਿਲੀਵਰੀ ਕੇਸ ਹੈਗਾ, ਫਾਜ਼ਿਲਕਾ ਲੈ ਕੇ ਜਾਣਾ ਜੀ।
ਹੂੰ ਹੂੰ
ਉਸ ਤੋਂ ਬਾਅਦ ਜੀ ਮੈਂ ਇਹਨਾਂ ਨੂੰ ਕਿਹਾ, ਫਿਰ ਇਹਨਾਂ ਨੇ ਸਰਕਾਰੀ ਹਸਪਤਾਲ ਫੋਨ ਕੀਤਾ, ਇਹ ਐਂਬੂਲੈਂਸ ਇਹਨਾਂ ਨੇ ਮੰਗਵਾ ਮੰਗਵਾਈ ਜੀ, ਐਂਬੂਲੈਂਸ ਤੇ ਲੈ ਕੇ ਆਏ। ਉਸ ਤੋਂ ਬਾਅਦ ਅੰਦਰ ਲਿਆ ਕੇ ਸਵੇਰੇ ਸੱਤ ਵਜੇ ਤੋਂ ਪਹਿਲਾਂ ਹੀ ਲੈ ਕੇ ਆ ਗਏ ਸੀ ਜੀ।
ਹੂੰ
ਤੇ ਕਰੀਬ ਸਾਢੇ ਨੌ ਪੌਣੇ ਦਸ ਵਜੇ ਕਹਿੰਦੇ ਜੀ ਇੱਥੇ ਤਾਂ ਡਾਕਟਰ ਸਾਹਿਬ ਨਹੀਂ ਹੈਗੇ। ਫਿਰ ਮੈਨੂੰ ਇਹਨਾਂ ਨੇ ਫੋਨ ਕੀਤਾ, ਮੈਂ ਆਇਆ, ਆ ਕੇ ਡਾਕਟਰ ਸਾਹਿਬ ਨਾਲ ਗੱਲ ਕੀਤੀ। ਮੈਂ ਕਿਹਾ ਜੀ ਤੁਸੀਂ ਡਾਕਟਰ ਸਾਹਿਬ ਨਹੀਂ ਹੈਗੇ ਤਾਂ ਫਿਰ ਬੱਚੇ ਨੂੰ ਇੱਥੇ ਡਿਲੀਵਰੀ ਕੇਸ ਰੱਖ ਰੱਖਿਆ ਹੈ। ਕਹਿੰਦੇ ਜੀ ਬੱਚਾ ਪੁੱਠਾ ਹੈਗਾ। ਮੈਂ ਕਿਹਾ ਜੀ ਚਾਰ ਘੰਟਿਆਂ ਬਾਅਦ ਹੁਣ ਤੁਹਾਨੂੰ ਪਤਾ ਲੱਗਿਆ ਵੀ ਬੱਚਾ ਪੁੱਠਾ ਹੈਗਾ। ਐਂ ਕਰਦੇ ਕਰਦੇ ਇਹਨਾਂ ਨੇ ਬਾਰਾਂ ਵਜੇ ਆਤੇ ਸੀ ਜੀ।
ਅੱਛਾ ਜੀ।
ਬਾਰਾਂ ਵਜੇ ਸਾਨੂੰ ਕਹਿਣ ਲੱਗੇ ਜੀ ਤੁਸੀਂ ਇਹਨੂੰ ਬਾਹਰ ਲੈ ਜਾਓ, ਅਸੀਂ ਰੈਫਰ ਕਰ ਦਿੰਦੇ ਹਾਂ, ਫਰੀਦਕੋਟ ਲੈ ਜਾਓ, ਬੱਚੇ ਨੂੰ ਤੇ ਬੱਚੇ ਦੀ ਮਾਂ ਨੂੰ ਖਤਰਾ ਹੈਗਾ, ਜਲਦੀ ਤੁਸੀਂ ਡਿਲੀਵਰੀ ਕਰਾ ਲਓ।
ਹੂੰ ਹੂੰ
ਉਸ ਤੋਂ ਬਾਅਦ ਮੈਂ ਕਿਹਾ ਜੀ ਫਰੀਦਕੋਟ ਲੈ ਕੇ ਜਾਵਾਂਗੇ, ਘੱਟੋ ਘੱਟ ਘੰਟਾ ਡੇਢ ਘੰਟਾ ਲੱਗ ਜਾਣਾ ਜੀ, ਕੱਲ੍ਹ ਨੂੰ ਜੇ ਬੱਚੇ ਦੀ ਮਾਂ ਦਾ ਜਾਂ ਬੱਚੇ ਦਾ ਨੁਕਸਾਨ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੈਗਾ?
ਹੂੰ
ਫਿਰ ਮੈਂ ਬਾਬਾ ਜੀ ਨੂੰ ਫੋਨ ਕੀਤਾ, ਇਹਨਾਂ ਨੂੰ ਬੁਲਾਇਆ, ਐਸਐਮਓ ਸਾਹਿਬ ਨਾਲ ਗੱਲ ਕੀਤੀ। ਐਸਐਮਓ ਸਾਹਿਬ ਨੇ ਸਪਸ਼ਟ ਕਹਿਤਾ ਜੀ ਵੀ ਸਾਡੇ ਨਾਲ ਕੋਲ ਡਾਕਟਰ ਸਾਹਿਬ ਨਹੀਂ ਹੈਗੇ, ਤੁਸੀਂ ਬਾਹਰ ਲੈ ਜਾਓ, ਤੁਹਾਨੂੰ ਐਂਬੂਲੈਂਸ ਦੇ ਦਿੰਦੇ ਹਾਂ, ਉੱਥੇ ਜਿਹੜਾ ਤੁਹਾਡਾ ਦਵਾਈ ਪਾਣੀ ਦਾ ਖਰਚਾ ਜਿਹੜਾ ਹੈਗਾ ਉਹ ਲੱਗੇਗਾ।
ਹੂੰ
ਤੇ ਇਹ ਗਰੀਬ ਬੰਦੇ ਨੇ ਜੀ, ਦਿਹਾੜੀਦਾਰ, ਨਾ ਇਹਨਾਂ ਨੂੰ ਕਿਸੇ ਚੀਜ਼ ਦਾ ਪਤਾ ਨਾ ਕੋਈ ਹੋਰ। ਫਿਰ ਮੈਂ ਇਹਨਾਂ ਨੂੰ ਕਿਹਾ ਜੀ ਵੀ ਇੱਥੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ। ਉੱਥੇ ਜਾ ਕੇ ਅਸੀਂ ਗੱਲਬਾਤ ਕੀਤੀ, ਲੈ ਕੇ ਗਏ ਆ ਐਂਬੂਲੈਂਸ ਤੇ ਪ੍ਰਾਈਵੇਟ ਤੇ, ਤੇ ਉੱਥੇ ਲਿਜਾ ਕੇ ਡਿਲੀਵਰੀ ਡਾਕਟਰ ਨੂੰ ਦਿਖਾਇਆ। ਦਿਖਾਉਣ ਤੋਂ ਬਾਅਦ ਜੀ ਉਹ ਮੈਡਮ ਨੇ ਤੇਈ ਹਜ਼ਾਰ ਰੁਪਈਆ ਮੰਗਿਆ ਤੇ ਨਰਸਾਂ ਵੀ ਕਹਿਣ ਲੱਗੀਆਂ ਜੀ ਤੇਈ ਹਜ਼ਾਰ ਰੁਪਈਆ ਡਾਕਟਰ ਸਾਹਿਬ ਕਹਿੰਦੇ ਨੇ। ਮੈਂ ਜੀ ਤੇਈ ਹਜ਼ਾਰ ਰੁਪਈਆ ਨਹੀਂ ਦੇ ਸਕਦੇ, ਗਰੀਬ ਆਦਮੀ ਨੇ ਤੇ ਬਹੁਤ ਜ਼ਿਆਦਾ ਹੈ। ਉਹ ਕਹਿੰਦੇ ਜੀ ਅਸੀਂ ਕੀ ਕਰੀਏ ਹੁਣ, ਸਾਡੇ ਨਾਲ ਤਾਂ ਅੱਗੇ ਕਮਿਸ਼ਨ ਮੁੱਕੇ ਹੋਏ ਨੇ। ਮੈਂ ਜੀ ਕਮਿਸ਼ਨ ਮੁੱਕੇ ਆ, ਅਸੀਂ ਜਦੋਂ ਆਪ ਖੁਦ ਗੱਲ ਕਰ ਰਹੇ ਹਾਂ, ਕਮਿਸ਼ਨ ਤੁਸੀਂ ਨਾ ਦਿਆ ਜੀ, ਇਹ ਗਰੀਬ ਬੰਦੇ ਕਿੱਥੋਂ ਦੇਣਗੇ? ਅਸੀਂ ਕਰਦਿਆਂ ਕਰਾਉਂਦਿਆਂ ਜੀ ਅਠਾਰਾਂ ਹਜ਼ਾਰ 'ਚ ਉਹਨਾਂ ਨਾਲ ਗੱਲ ਕੀਤੀ ਹੈ ਤੇ ਅੱਠ ਹਜ਼ਾਰ ਰੁਪਈਆ ਅਸੀਂ ਜਮ੍ਹਾਂ ਕਰਵਾਤਾ। ਬਾਕੀ ਹੁਣ ਤਿੰਨ ਦਿਨਾਂ ਦੀ ਛੁੱਟੀ ਹੋਣ ਤੋਂ ਬਾਅਦ ਦਸ ਹਜ਼ਾਰ ਰੁਪਈਆ ਦਿੱਤਾ ਜੀ। ਤੇ ਬੱਚਾ ਉੱਥੇ ਨਾਰਮਲ ਹੋ ਗਿਆ ਸੀਗਾ ਤੇ ਬੱਚਾ ਵੀ ਸਹੀ ਹੈ, ਬੱਚੇ ਦੀ ਮਾਂ ਵੀ ਸਹੀ ਹੈ ਜੀ। ਤੇ ਹੁਣ ਜਿਹੜੇ ਗਰੀਬ ਬੰਦ- ਬੰਦਿਆਂ ਦਾ ਜਿਹੜਾ ਜਿਹੜਾ ਦਿਹਾੜੀਦਾਰ ਬੰਦਿਆਂ ਦਾ ਅਠਾਰਾਂ ਹਜ਼ਾਰ ਦਾ ਨੁਕਸਾਨ ਹੋਇਆ ਹੈ, ਤੇ ਉਹ ਇਹ ਸਰਕਾਰੀ ਹਸਪਤਾਲ ਬਣਾਉਣ ਦਾ ਕੀ ਫਾਇਦਾ ਹੈ ਜੀ, ਜੇ ਇੱਥੇ ਪੂਰਾ ਸਟਾਫ ਹੀ ਨਹੀਂ ਹੈਗਾ, ਜੇ ਪੂਰੀ ਕੇਅਰ ਹੀ ਨਹੀਂ ਹੋ ਰਹੀ, ਐਮਐਲਏ ਸਾਹਿਬ ਵੀ ਗੌਰ ਨਹੀਂ ਕਰ ਰਹੇ, ਤਾਂ ਫਿਰ ਇਹਦੇ ਗੌਰ ਕੌਣ ਕਰੇਗਾ ਜੀ? ਇਸ ਕਰਕੇ ਕਹਿ ਰਹੇ ਹਾਂ ਜੀ ਵੀ ਇਸ ਜਗ੍ਹਾ ਹਸਪੀਟਲ ਦਾ ਜਿਹੜਾ ਹੈਗਾ ਪਰਵਰਿਸ਼ ਕੀਤੀ ਜਾਵੇ ਤੇ ਪੂਰੇ ਡਾਕਟਰ ਲਿਆ ਕੇ ਤੇ ਜਿਹੜੇ ਗਰੀਬ ਬੰਦੇ ਨੇ ਉਹਨਾਂ ਦਾ ਇਲਾਜ ਸਹੀ ਟਾਈਮ ਤੇ ਹੁੰਦਾ ਰਹੇ ਤੇ ਸਾਰੀ ਜਿਹੜੀ ਸੁਵਿਧਾ ਮਿਲੇ ਉਹਨਾਂ ਨੂੰ।
ਕਿ ਆਰੋਪ ਲਗਾਏ ਜਾ ਰਹੇ ਆ ਡਿਲੀਵਰੀ ਨੂੰ ਲੈ ਕੇ ਪੱਪੀ ਨਾਮਧਾਰੀ ਜੀ ਵੱਲੋਂ, ਸਰ ਕੀ ਮਾਮਲਾ ਹੈ ਜੀ?
ਆ ਇੱਕ ਕੋਈ ਪੇਸ਼ੈਂਟ ਸੀਗੇ ਸਾਡੇ ਕੋਲ ਆਏ, ਸਾਡੇ ਗਾਇਨੋਕੋਲੋਜਿਸਟ ਬਾਈ ਚਾਂਸ ਉਸ ਦਿਨ ਛੁੱਟੀ ਤੇ ਸੀਗੇ, ਜਿਸ ਕਰਕੇ ਸਾਨੂੰ ਪੇਸ਼ੈਂਟ ਨੂੰ ਮਜਬੂਰੀ ਤੌਰ ਤੇ ਰੈਫਰ ਕਰਨਾ ਪਿਆ। ਬਟ ਇਹ ਕੰਪਲੇਂਟ ਆਈ ਹੈ ਕਿ ਸ਼ਾਇਦ ਕੁਝ ਪੈਸੇ ਵਗੈਰਾ ਦੀ ਵੀ ਕੋਈ ਡਿਮਾਂਡ ਕੀਤੀ ਹੋਏਗੀ। ਇਸ ਬਾਰੇ ਜੇ ਮੈਨੂੰ ਪ੍ਰੋਪਰ ਫੈਕਟਸ ਨਹੀਂ ਪਤਾ ਲੱਗੇ, ਸਿਰਫ ਇੱਕ ਕੰਪਲੇਂਟ ਸਾਡੇ ਕੋਲ ਜ਼ਰੂਰ ਆਈ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਰਿਟਨ 'ਚ ਤੁਸੀਂ ਇੱਕ ਸ਼ਿਕਾਇਤ ਦਰਜ ਕਰਵਾ ਦਿਓ, ਤਾਂ ਜੋ ਅਸੀਂ ਇੱਕ ਪੜਤਾਲੀਆ ਕਮੇਟੀ ਬਣਾ ਕੇ ਪ੍ਰੋਪਰ ਉਹਦੀ ਜਾਂਚ ਕਰਵਾਵਾਂਗੇ ਤੇ ਜੇ ਵਾਕਈ ਕਿਸੇ ਸਾਡੇ ਸਟਾਫ ਵੱਲੋਂ ਕੁਝ ਐਵੇਂ ਦੀ ਚੂਕ ਹੋਈ ਹੈ ਤਾਂ ਉਸ ਦੇ ਖਿਲਾਫ ਸਖਤ ਐਕਸ਼ਨ ਵੀ ਲਿੱਤਾ ਜਾਏਗਾ।
ਸਰ, ਕਿਹਾ ਜਾ ਰਿਹਾ ਕੋਈ ਕਮਿਸ਼ਨ ਵਗੈਰਾ ਦਾ ਵੀ ਕਹਿੰਦੇ ਕੋਈ ਮਾਮਲਾ ਹੈ।
ਉਸੇ ਕਰਕੇ ਹੈ ਜੀ ਕਿ ਫਾਈਨੈਂਸ਼ੀਅਲ ਕੇਸਿਸ ਦੇ ਆਪ ਆਰੋਪ ਤਾਂ ਜ਼ਰੂਰ ਲੱਗੇ ਹੈ, ਬਟ ਇਹ ਹੈ ਕਿ ਸਾਡੇ ਕੋਲ ਜੇ ਰਿਟਨ ਕੰਪਲੇਂਟ ਨਹੀਂ ਆਈ ਤੇ ਮੈਂ ਉਹਨਾਂ ਨੂੰ ਉਹੀ ਕਿਹਾ ਹੈਗਾ ਜਿਨ੍ਹਾਂ ਨੇ ਕੰਪਲੇਂਟ ਕੀਤੀ ਹੈ ਕਿ ਸਾਨੂੰ ਇੱਕ ਰਿਟਨ 'ਚ ਤੁਸੀਂ ਆਪਣੇ ਵੱਲੋਂ ਸ਼ਿਕਾਇਤ ਦੇ ਦਿਓ, ਤਾਂ ਮੈਂ ਇੱਥੇ ਪ੍ਰੋਪਰ ਇੱਕ ਪੜਤਾਲੀਆ ਕਮੇਟੀ ਗਠਿਤ ਕਰ ਦੇਵਾਂਗਾ ਜ਼ਿਲ੍ਹਾ ਹਸਪਤਾਲ ਦੇ ਲੈਵਲ ਤੇ ਹੀ, ਤਾਂ ਜੋ ਕਮੇਟੀ ਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਣਗੇ, ਜੇ ਵਾਕਈ ਸਾਡੇ ਕਿਸੇ ਸਟਾਫ ਦੀ ਗਲਤੀ ਹੋਏਗੀ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਅਸੀਂ ਕਰਾਂਗੇ।